ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ Maan kot shamir। ਅੱਜ ਬਾਈ ਵੀਡੀਓ ਨਾ ਇੱਕ ਆਪਾਂ ਅਮਰੂਦ ਤੇ ਪਾ ਰਹੇ ਆ। ਕਿਸੇ ਸੱਜਣ ਮਿੱਤਰ ਨੇ, ਆਪਣੇ ਖਾਸ ਬੰਦੇ ਨੇ, ਉਹਦਾ ਕਹਿਣਾ ਸੀ, ਕਹਿੰਦਾ ਵੀ ਜਿਹੜਾ ਆਪਣਾ ਦੇਸੀ ਅਮਰੂਦ ਹੁੰਦਾ ਨਾ, ਜਿਹੜਾ ਆਪਣਾ ਅਮਰੂਦ ਲੱਗਦੇ ਨਹੀਂਗੇ, ਉਹ ਕਹਿੰਦਾ ਵੀ ਇਹਦੀਆਂ ਨਾ ਤੁਸੀਂ ਮੰਨ ਕੇ ਚੱਲੋ ਵੀ ਇੰਨੇ ਟੂਸੇ ਕੱਟ ਦਿਓ ਤੇ ਸਾਰੇ ਜਿੰਨੇ ਹੈਗੇ ਟੂਸੇ ਕੱਟੀ ਚੱਲੋ ਇਹਦੇ, ਤੇ ਬਾਰਾਂ ਮਹੀਨੇ ਤੀਹ ਦਿਨ ਸੋਥੋਂ ਅਮਰੂਦ ਚੱਕੀ ਨਹੀਂ ਜਾਣੇ, ਚਾਹੇ ਗਰਮੀ ਹੈ ਚਾਹੇ ਸਿਆਲ ਹੈ। ਤੇ ਮੈਂ ਵੀਡੀਓ ਇਸ ਕਰਕੇ ਬਣਾਉਣ ਲੱਗਿਆ ਵੀ ਚਲੋ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ, ਤੇ ਕਮੈਂਟਾਂ 'ਚ ਤੁਸੀਂ ਇਹ ਹਾਜ਼ਰੀ ਜ਼ਰੂਰ ਲਵਾਇਓ ਵੀ ਇਹ ਗੱਲ ਕਿੱਥੋਂ ਕਿੰਨੀ ਕੁ ਜਾਇਜ਼ ਹੈ, ਸਹੀ ਹੈ ਜਾਂ ਕਿਵੇਂ ਆ, ਵੀ ਗੱਲ ਸੱਚੀ ਹੈ ਵੀ ਕੱਟਣੇ ਚਾਹੀਦੇ ਕਿ ਨਹੀਂ। ਵੈਸੇ ਦੇਸੀ ਜਿਹੜਾ ਦੇਸੀ ਅਮਰੂਦ ਹੁੰਦਾ ਆਪਣਾ ਆਮ, ਉਹਦੀ ਗੱਲ ਕਰ ਰਹੇ ਆ ਕਿ ਹਾਈਬ੍ਰਿਡ ਤਾਂ ਲੱਗੀ ਜਾਂਦੇ ਆ, ਤਾਂ ਕਰਕੇ ਇਹ ਵੀਡੀਓ ਬਣਾ ਰਹੇ ਆ। ਤੇ ਇਹ ਟੂਸੇ ਅਸੀਂ ਕੱਟ ਰਹੇ ਆ ਅੱਜ ਸਾਰੇ, ਇਹਦੇ ਜਿੰਨੇ ਟੂਸੇ ਆ ਆ ਇਹਨਾਂ ਨੇ ਵੱਢ ਰਹੇ ਆ, ਵੀ ਚਲੋ ਕੀ ਰਿਵਿਊ ਆਉਂਦਾ। ਤੇ ਬਾਕੀ ਤੁਸੀਂ ਨਾ ਵੀਡੀਓ ਵੀ ਸ਼ੇਅਰ ਲਾਜ਼ਮੀ ਕਰਨੀ ਹੈ ਸਾਰਿਆਂ ਨੇ, ਤੇ ਪਤਾ ਲੱਗ ਜੇ ਵੀ ਇਹ ਗੱਲ ਇਹ ਚ ਕਿੰਨੀ ਕੁ ਸੱਚਾਈ ਆ। ਪਰ ਮੈਂ ਉਹ ਬੰਦੇ ਨੇ, ਸਾਡੇ ਸੱਜਣ ਮਿੱਤਰ ਨੇ ਪੂਰੀ ਕਹਿੰਦਾ ਯਾਰ ਮੇਰੇ ਖੁਦ ਖੜਾ ਘਰੇ, ਕਹਿੰਦਾ ਮੈਂ ਬੂਝਾ ਪੱਟਣ ਲੱਗਿਆ ਸੀ, ਅਮਰੂਦ ਦਾ ਬੂਟਾ ਪੱਟਣ ਲੱਗਿਆ ਸੀ, ਉਹ ਕਹਿੰਦਾ ਵੀ ਮੈਂ ਤਾਂ ਕਰਕੇ ਇਹ, ਤੇ ਕਹਿੰਦਾ ਮੈਨੂੰ ਕੋਈ ਮਾਲੀ ਦੱਸ ਗਿਆ ਵੀ ਤੂੰ ਇਹ ਆਹ ਕੰਮ ਕਰ ਦੇ, ਤੇ ਕਹਿੰਦਾ ਮੈਂ ਫਿਰ ਸੋਚਿਆ ਵੀ ਚੱਲ ਦੇਖ ਲੈਣਾ। ਪਰ ਹੁਣ ਕਹਿੰਦਾ ਮੇਰੇ ਬਾਰਾਂ ਮਹੀਨੇ ਤੀਹ ਦਿਨ ਲੱਗੀ ਜਾਂਦੇ ਆ। ਤੇ ਹੁਣ ਤੁਸੀਂ ਦੱਸਣਾ ਕਮੈਂਟਾਂ 'ਚ ਵੀ ਇਹ ਗੱਲ ਸਹੀ ਹੈ ਕਿ ਗਲਤ ਹੈ, ਠੀਕ ਹੈ। ਤੇ ਵੀਡੀਓ ਸ਼ੇਅਰ ਲਾਜ਼ਮੀ ਕਰ ਦਿਓ। ਜੇ ਤੁਸੀਂ ਇਹ ਵੀਡੀਓ ਆਪਣੇ ਫੇਸਬੁੱਕ ਚੈਨਲ ਤੇ ਦੇਖ ਰਹੇ ਹੋ ਤਾਂ ਆਪਣੇ ਚੈਨਲ ਨੂੰ ਫੋਲੋ ਕਰ ਲਿਓ ਕਰ ਲਿਓ ਜੇ ਤੁਸੀਂ ਆਪਣੇ YouTube ਤੇ ਵੇਖ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਲਿਓ, ਪਰ ਵੀਡੀਓ ਲਾਜ਼ਮੀ ਸ਼ੇਅਰ ਜ਼ਰੂਰ ਕਰ ਦਿਓ ਤੇ ਇਸ ਬਾਰੇ ਲਾਜ਼ਮੀ ਦੱਸਣਾ ਜ਼ਰੂਰ। ਧੰਨਵਾਦ ਜੀ।